ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਸਖੀ ਸਹੇਲੀ ਨਣਦ ਗਹੇਲੀ, ਦੇਵਰ ਕੇ ਬਿਰਹ ਜਰੋ ਰੇ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਵਿਧੀ ਰਹਿਣ ਰਹੂੰ ਰੇ। ਸਹਿਜੇ ਰਮਤ ਨੈਣ ਨਹੀਂ ਪੇਖੂੰ, ਇਹ ਦੁੱਖ ਕਾਂ ਸਿਉ ਕਹੋ ਰੇ। ਰਹਾਉ। ਬਾਪ ਸਭ ਕਾ ਕਰੇ ਲਰਾਈ, ਮਾਇਆ ਸਦ ਮਤਵਾਰੀ। ਵੱਡੇ ਭਾਈ ਕੇ ਜਬ ਸੰਗ ਹੋਤੀ, ਤਬ ਹਉ ਨਾਹਿ ਪਿਆਰੀ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਝੂਠੀ ਮਾਇਆ ਸਭ ਜਗ ਬਾਂਧਿਆ, ਮੈਂ ਰਾਮ ਰਮਤ ਸੁਖ ਪਾਇਆ। ਆਓ ਸਾਰੇ ਮਿਲ ਕੇ ਆਪਾਂ ਵੀ ਭਾਈ ਰੱਬੀ ਬਾਣੀ ਨਾਲ ਜੁੜੀਏ, ਰਾਮ ਚ ਰਮੀਏ, ਆਪਦੇ ਮੂਲ 'ਚ, ਸਰੀਰ 'ਚ ਰਹਿੰਦੇ ਰਹਿੰਦੇ ਦੁੱਖ ਸਾਗਰ ਪਾਰ ਕਰੀਏ, ਭਵ ਆਪਣੇ ਸੁੱਖ ਸਾਗਰ ਪਹੁੰਚੀਏ। ਸੰਸਾਰੀ ਮੱਤਾਂ ਬਾਰੇ ਭਗਤ ਜੀ ਸਮਝਾਉਂਦੇ ਆ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਸੱਸ ਤੋਂ ਭਾਵ ਮਨਮਤ, ਜਿਹੜੀ ਬੁੱਧੀ ਨੇ ਮਨ ਦੇ ਪਿੱਛੇ ਲੱਗ ਕੇ ਇੱਥੇ ਮੱਤ ਪੈਦਾ ਕਰ ਲਈ, ਦੁਖੀ ਕਰਤੀ ਬੁੱਧੀ ਉਹਨੇ, ਮਨ ਨੇ ਦੁਖੀ ਕਰਤੀ, ਐਂ ਕਹਿ ਲਈਏ। ਸਸੁਰ ਪਰਮਾਤਮਾ ਦੀ ਪਿਆਰੀ ਜਿਹੜੀ ਸੀਗੀ, ਅੱਜ ਦੁਖੀ ਹੋਈ ਬੈਠੀ ਆ ਆਤਮਾ ਇੱਥੇ, ਜੋਤ ਕਹਿ ਲਓ, ਸੁਰਤ ਕਹਿ ਲਓ। ਜੇਠ ਕੇ ਨਾਮ ਡਰੋ ਰੇ, ਜੇਠ ਤੋਂ ਭਾਵ ਵੱਡਾ, ਉਹ ਕੀ ਹੈ? ਸਤਿਗੁਰ, ਅੰਤਰਾਤਮਾ ਦੀ ਆਵਾਜ਼, ਸੰਤ, ਗੋਬਿੰਦ, ਰਾਮ, ਇਹ ਸਾਰੇ ਉਹਦੇ ਨਾਂ ਨੇ ਭਾਈ। ਇਹਨੂੰ ਸਮਝਣ ਦੀ ਲੋੜ ਹੈ। ਭਗਤ ਜੀ ਨੂੰ ਸਾਰੀਆਂ ਮੱਤਾਂ ਦਾ ਜਿਹੜਾ ਸੀਗਾ ਬਖਿਆਨ ਕਰਨਾ ਪਿਆ, ਸਮਝਾਉਣਾ ਪਿਆ। ਥੱਲਿਓਂ ਚੱਲਦੇ ਗਏ, ਲਾਸਟ ਦੇ ਵਿੱਚ ਜਾ ਕੇ ਉਹਨਾਂ ਨੇ ਦਰਸ਼ਨ ਕੀਤਾ ਤਾਂ ਸੱਚ ਦਾ ਗਿਆਨ ਅੱਜ ਆਪਣੇ ਕੋਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਜ ਹੈ। ਆਪਾਂ ਇਹਦੇ ਰਾਹ 'ਤੇ ਚੱਲਣਾ ਵਾ, ਆਪਾਂ ਵੀ ਆਪਦੇ ਘਰ ਪਹੁੰਚਣਾ ਵਾ। ਸਖੀ ਸਹੇਲੀ ਨਣਦ ਗਹੇਲੀ ਦੇਵਰ ਕੇ ਬਿਰਹੋ ਜਰੋ ਰੇ, ਜਿਹੜੀਆਂ ਦੂਜੀਆਂ ਮੱਤਾਂ ਸੀਗੀਆਂ, ਸਖੀਆਂ ਹੁੰਦੀਆਂ ਨਾਲ ਵਾਲੀਆਂ, ਸਹੇਲੀਆਂ ਨਾਲ ਦੀਆਂ ਮੱਤਾਂ ਛੋਟੀਆਂ, ਦੇਵਰ ਛੋਟਾ ਜੇਠ ਤੋਂ, ਜਿਵੇਂ ਆਪਣੇ ਸੰਸਾਰੀ ਵੀ ਪ੍ਰਮਾਣ ਨੇ, ਜੇਠ ਵੱਡਾ ਹੁੰਦਾ, ਦੇਵਰ ਛੋਟਾ ਹੁੰਦਾ, ਛੋਟੀਆਂ ਮੱਤਾਂ, ਉਹ ਸਾਰੀਆਂ ਨੂੰ ਇਹ ਬਹੁਤ ਸੰਤਾਪ ਲੱਗਿਆ ਵੀ ਇਹ ਭਗਤ ਜੀ ਨੇ ਕੀ ਕਹਿ ਤਾ, ਸੰਸਾਰ ਸਾਨੂੰ ਇੰਨਾ ਮੰਨਦਾ ਹੈ, ਪਰ ਭਗਤ ਜੀ ਕੀ ਕਹਿ ਰਹੇ ਨੇ, ਇਹਨੂੰ ਸਮਝਣ ਦੀ ਲੋੜ ਹੈ ਭਾਈ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ।
ਸਖੀ ਸਹੇਲੀ ਨਣਦ ਖੇਲੀ, ਦੇਵਰ ਕੇ ਵਿਰਹੁ ਜਰੇ। ਜਿਹੜੀਆਂ ਛੋਟੀ ਛੋਟੀਆਂ ਮੱਤਾਂ, ਅੱਜ ਦੇਖ ਲਓ ਫਿਰ ਕੀ ਹਾਲ ਹੈ। ਜੋ ਜੋ ਜਗਤ ਮੈਂ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੁ ਚਲਾਣਾ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਵਿਧ ਰਹਿਨ ਰਹੂੰ ਰੇ। ਮੈਂ ਕਮਲੀ ਹਾਂ, ਮੈਂ ਆਪਦੇ ਰਾਮ ਨੂੰ ਵਿਸਾਰਤਾ। ਸੀਤਾ ਕਹਿੰਦੀ ਮੈਂ ਰਾਵਣ ਮਨ ਨਾਲ ਰਹਿੰਦੀ ਹੈ। ਹੁਣ ਕਿਵੇਂ ਜਾਊਗੀ ਸੀਤਾ ਜਦੋਂ ਮਨ ਰੂਪੀ ਰਾਵਣ ਇੱਛਾ ਮਰ ਜਾਣਗੀਆਂ, ਸੀਤਾ ਰਾਮ 'ਚ ਮਿਲ ਜਾਊਗੀ ਜਾ ਕੇ ਭਾਈ। ਸੀਤਾ ਤੋਂ ਭਾਵ ਸੁਰਤ ਜੋਤ ਕਹਿ ਲਓ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਵਿਧ ਰਹਿਨ ਰਹੂੰ ਰੇ। ਹੁਣ ਕਿਹੜੀ ਵਿਧੀ ਨਾਲ ਮੈਂ ਉੱਥੇ ਪਹੁੰਚਣਾ? ਗੁਰਮਤਿ ਹੈ ਭਾਈ, ਆਪਾਂ ਵੀ ਪਹੁੰਚਣਾ ਉੱਥੇ। ਸੇਜੇ ਰਮਤ ਨਹਿ ਪੇਖੂੰ ਇਹ ਦੁੱਖ ਕਾਂ ਸਿਉ ਕਹੂੰ ਰੇ। ਕਿਹਨੂੰ ਕਹਾਂ ਸੰਸਾਰ ਨੂੰ ਤਾਂ ਗਿਆਨ ਹੀ ਨਹੀਂ ਕੁਦਰਤ ਦਾ ਵੀ ਉਹ ਅੰਦਰ ਵਸਦਾ ਵਾ। ਸੇਜ ਇੱਕ ਹੀ ਹੈ, ਦੇਖ ਰਹੀ ਹੈ, ਪਰ ਕਹਾਂ ਕਿਹਨੂੰ ਇਹ ਦੁੱਖ, ਮੇਰਾ ਕਿਵੇਂ ਮਿਲਾਪ ਹੋਵੇ? ਉਹ ਮੇਰੇ ਕੰਨੀ ਝਾਕਦਾ ਨਹੀਂ ਹੈਗਾ। ਕਿਉਂ? ਇਹ ਮਾਇਆ ਦੇ ਵਿੱਚ ਰਚ ਗਈ ਸੁਰਤ, ਅਸੀਂ ਮਾਇਆ ਦੇ ਵਿੱਚ ਜੁੜ ਗਏ ਆ ਕੇ। ਰਹਾਉ। ਬਾਪ ਸਭ ਕਾ ਕਰੇ ਲਰਾਈ, ਮਾਇਆ ਸਦ ਮਤਵਾਰੀ, ਵੱਡੇ ਭਾਈ ਕੇ ਜਬ ਸੰਗ ਹੋਤੀ ਤਬ ਹੋ ਨਾਹੀ ਪਿਆਰੀ। ਬਾਪ ਸਭ ਕਾ ਪਿੱਛੇ ਤੋਂ ਜਿਹੜਾ ਬਾਪ ਆ ਆਤਮਾ ਦਾ ਪਰਮਾਤਮਾ, ਉਹ ਕਹਿੰਦਾ ਤੂੰ ਮਾਇਆ ਮਾਇਆ ਕਰੀ ਜਾਂਦੀ ਹੈ, ਨਾਲੇ ਮੁਕਤੀ ਭਾਲਦੀ ਹੈ। ਇਹ ਬਾਣੀ ਵਿੱਚ ਕਿਹਾ ਹੋਇਆ ਆਪਾਂ ਮੇਰਿਓ ਮੇਰਿਓ ਸਭੇ ਕਹੈ ਤੈ, ਧਰਮ ਕਰਮ ਵੀ ਕਰਦੇ ਹਾਂ, ਮੇਰਾ ਮੇਰਾ ਕਰਕੇ ਗੱਠਾਂ ਦੇਈ ਜਾਂਦੇ ਹਾਂ, ਨਾਲੇ ਕਹਿੰਦੇ ਛੱਡ ਕੇ ਜਾਣਾ, ਫੇਰ ਨਹੀਂ ਹਟਦੇ। ਬਾਪ ਸਭ ਕਾ ਕਰੇ ਲੜਾਈ, ਮਾਇਆ ਸਦ ਮਤਵਾਰੀ, ਵੱਡੇ ਭਾਈ ਕੇ ਜਬ ਸੰਗ ਹੋਤੀ ਤਬ ਉਹਨੂੰ ਪਿਆਰੀ। ਬੁੱਧੀ ਕਹਿੰਦੀ ਜਦੋਂ ਮੈਂ ਅੰਤਰਾਤਮਾ ਨਾਲ ਜੁੜੀ ਸੀ, ਗਰਭ ਦੇ ਵਿੱਚ ਸੀਗੀ, ਉਦੋਂ ਮੈਂ ਮਾਇਆ ਨਾਲ ਕਿੱਥੇ ਪ੍ਰੇਮ ਕਰਦੀ ਸੀ। ਜੇ ਭੁੱਲੀ ਚੁੱਕੀ ਪੀਤ ਹੰਝੀ ਕਾਢੀਆਂ, ਜੇ ਮੈਂ ਮਾਇਆ 'ਚ ਜੁੜ ਗਈ ਆ ਕੇ, ਤੈਂ ਹੀ ਕੱਢਿਆ ਮੈਨੂੰ ਉੱਥੋਂ। ਦਰੋਪਤੀ ਦੁਰਵਿਹਾਰ ਵਾਲੀ ਤੈਂ ਮੈਨੂੰ ਕੱਢਤਾ, ਮੈਂ ਮਾਇਆ ਨਾਲ ਜੁੜ ਗਈ। ਪਰ ਜਦੋਂ ਮੈਂ ਅੰਤਰਾਤਮਾ ਨਾਲ ਜੁੜੀ ਸੀ, ਗਰਭ ਦੇ ਵਿੱਚ ਹੁਕਮ ਨਾਲ ਸੀ, ਉਦੋਂ ਮੈਂ ਕਿੱਥੇ ਮਾਇਆ ਨੂੰ ਪਿਆਰ ਕਰਦੀ ਸੀ। ਵੱਡੇ ਭਾਈ ਕੇ ਜਬ ਸੰਗ ਹੋਤੀ ਤਬ ਹੋ ਨਹੀਂ ਪਿਆਰੀ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਪੰਜਾਂ ਦੇ ਪਿੱਛੇ ਸੰਸਾਰ ਚੱਲ ਰਿਹਾ ਭਾਈ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਗੁਰਦੇਵ ਤੋਂ ਕਿਰਪਾ ਲੈਣੀ ਸੀ, ਉਹ ਲਈ ਨਹੀਂ ਭਾਈ ਆਪਾਂ। ਇਹ ਪੰਚ ਕੋ ਝਗੜਾ ਹੈ, ਝਗਰ ਦੇ ਵਿੱਚ ਹੀ ਚਲੇ ਜਾਂਦਾ, ਕਾਮ ਕ੍ਰੋਧ ਦੇ ਵਿੱਚ ਹੀ। ਝੂਠੀ ਮਾਇਆ ਸਭ ਜਗ ਬੰਦ ਹੈ, ਸਾਰਾ ਜੱਗ ਬੰਨਿਆ ਹੋਇਆ। ਭਗਤ ਜੀ ਕਬੀਰ ਕਹਿੰਦੇ ਮੈਂ ਰਾਮ ਰਮਤ ਸੁਖ ਪਾਇਆ। ਆਓ ਸਾਰੇ ਮਿਲ ਕੇ ਆਪਾਂ ਵੀ ਇਹ ਰੱਬੀ ਸੁੱਖ ਪ੍ਰਾਪਤ ਕਰੀਏ, ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।